ਲੋਕੀ ਹੁਣ ਉੱਠ ਖੜੇ ਹੋਏ ਆ ਕਿ ਇਸ ਤਰ੍ਹਾਂ ਜਿਸ ਤਰੀਕੇ ਪੰਜਾਬ ਦੇ ਵਿੱਚ ਸਰਕਾਰ ਨੂੰ ਚਲਾਇਆ ਜਾ ਰਿਹਾ, ਜਾਂ ਜੋ ਕੁਝ ਕੇਂਦਰ ਸਰਕਾਰ ਕਰ ਰਹੀ ਹੈ, ਜਾਂ ਜੋ ਕੁਝ ਕਾਂਗਰਸ ਪਹਿਲਾਂ।
ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ ਜੀ। ਗੁਰਦਾਸਪੁਰ ਡੀਸੀ ਆਫਿਸ ਮੌਜੂਦ ਹਾਂ, ਜਿੱਥੇ ਸਾਡੇ ਨਾਲ ਦਲਜੀਤ ਸਿੰਘ ਚੀਮਾ ਜੀ। ਚੀਮਾ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਹਾਂਜੀ ਹਾਂਜੀ ਕਰ ਰਹੇ ਜੀ।
ਕਰਿਆ ਜੀ ਨੋਮੀਨੇਸ਼ਨ ਫਾਈਲ?
ਅਕਾਲ ਪੁਰਖ ਦੀ ਬਖਸ਼ਿਸ਼ ਸਦਕਾ ਸਾਥੀਆਂ ਨੂੰ ਨਾਲ ਲੈ ਕੇ ਨੋਮੀਨੇਸ਼ਨ ਫਾਈਲ ਕਰ।
ਸੋ ਵਧੀਆ ਚੱਲ ਰਿਹਾ ਜੀ ਚੋਣ ਪ੍ਰਚਾਰ?
ਬਹੁਤ ਅੱਛਾ, ਤੁਸੀਂ ਕਈ ਵਾਰੀ ਕਵਰ ਵੀ ਕੀਤਾ। ਬਹੁਤ ਜੋਸ਼ ਦੇ ਨਾਲ ਔਰ ਇਕਜੁੱਟਤਾ ਦੇ ਨਾਲ ਸਾਰੀ ਪਾਰਟੀ ਜਿਹੜੀ ਆ ਉਹ ਦਿਨ ਰਾਤ ਲੱਗੀ ਹੋਈ ਹੈ। ਇਸ ਕਰਕੇ ਸਾਰੀ ਪਾਰਟੀ ਦਾ ਵੀ ਮੈਂ ਧੰਨਵਾਦ ਕਰਦਾ, ਸਾਥੀਆਂ ਦਾ ਧੰਨਵਾਦ ਕਰਦਾ ਔਰ ਜਨਤਾ ਦਾ ਧੰਨਵਾਦ ਕਰਦਾ। ਦੇਖੋ, ਅਕਾਲ ਪੁਰਖ ਦੀ ਬਖਸ਼ਿਸ਼ ਸਦਕਾ ਆਪਣੇ ਸੀਨੀਅਰ ਸਾਥੀਆਂ ਨੂੰ ਨਾਲ ਲੈ ਕੇ ਤੇ ਨੋਮੀਨੇਸ਼ਨ ਦਾ ਜਿਹੜਾ ਕਾਰਜ ਆ ਉਹ ਪੂਰਾ ਹੋ ਗਿਆ। ਬੜੀ ਖੁਸ਼ੀ ਹੈ, ਲੋਕਾਂ ਵੱਲੋਂ ਬਹੁਤ ਵਧੀਆ ਹੁੰਗਾਰਾ। ਪੰਦਰਾਂ ਅਪ੍ਰੈਲ ਤੋਂ ਕੰਮ ਸ਼ੁਰੂ ਕੀਤਾ ਸੀ ਤੇ ਇੱਕ ਦਿਨ ਵੀ ਬੈਠਣ ਨੂੰ ਨਹੀਂ ਮਿਲਿਆ, ਇੰਨਾ ਜੋਸ਼ ਹੈ ਵਰਕਰਾਂ ਦੇ ਵਿੱਚ ਔਰ ਸਾਰੀ ਲੀਡਰਸ਼ਿਪ ਨੌ ਹਲਕਿਆਂ ਦੇ ਵਿੱਚ ਇਕਜੁੱਟ ਹੋ ਕੇ ਦਿਨ ਰਾਤ ਲੱਗੀ ਹੋਈ ਹੈ ਔਰ ਪਬਲਿਕ ਦੇ ਵਿੱਚ ਵੀ ਬਹੁਤ ਵੱਡਾ ਜੋਸ਼ ਹੈ। ਬੜੀ ਦੇਰ ਬਾਅਦ ਲੋਕੀ ਹੁਣ ਉੱਠ ਖੜੇ ਹੋਏ ਆ ਕਿ ਇਸ ਤਰ੍ਹਾਂ ਜਿਸ ਤਰੀਕੇ ਪੰਜਾਬ ਦੇ ਵਿੱਚ ਸਰਕਾਰ ਨੂੰ ਚਲਾਇਆ ਜਾ ਰਿਹਾ, ਜਾਂ ਜੋ ਕੁਝ ਕੇਂਦਰ ਸਰਕਾਰ ਕਰ ਰਹੀ ਹੈ, ਜਾਂ ਜੋ ਕੁਝ ਕਾਂਗਰਸ ਪਹਿਲਾਂ ਲੋਕਾਂ ਨਾਲ ਵਿਸ਼ਵਾਸਘਾਤ ਕਰ ਗਈ, ਕਿ ਹੁਣ ਤਗੜੇ ਹੋ ਕੇ ਤੇ ਉਹਨਾਂ ਪਾਰਟੀਆਂ ਦੇ ਨਾਲ ਖੜਨਾ ਚਾਹੀਦਾ ਜਿਹੜੀਆਂ ਲੋਕਾਂ ਦੇ ਕੰਮ ਆਉਂਦੀਆਂ। ਇਸ ਕਰਕੇ ਜਨਤਾ ਦਾ ਧੰਨਵਾਦ ਹੈ। ਮੇਰੇ ਖਿਆਲ ਹੁਣ ਜੋਸ਼ ਹੋਰ ਵਧੇਗਾ ਨੋਮੀਨੇਸ਼ਨ ਤੋਂ ਬਾਅਦ ਔਰ ਦਿਨ ਰਾਤ ਮਿਹਨਤ ਕਰਕੇ ਤੇ ਸੀਟ ਅਸੀਂ ਜਿੱਤਾਂਗੇ।
ਚੀਮਾ ਸਾਹਿਬ, ਇਦਾਂ ਲੱਗ ਰਿਹਾ ਕਿ ਇਸ਼ੂ ਬੇਸਡ ਪੋਲਿਟਿਕਸ ਆਪਾਂ ਪਰੇ ਜਾ ਰਹੇ।
ਦੇਖੋ, ਗੱਲ ਇਹ ਹੈ ਨਾ ਕਿ ਜਦੋਂ ਰੂਲਿੰਗ ਪਾਰਟੀਆਂ ਕੋਲੇ ਕਿਸੇ ਵੀ ਗੱਲ ਦਾ ਜਵਾਬ ਨਾ ਹੋ, ਜਦੋਂ ਪਾਰਟੀਆਂ ਨੇ ਗੁੰਮਰਾਹਕੁੰਨ ਪ੍ਰਚਾਰ ਕਰਕੇ ਵੋਟਾਂ ਲੈ ਲਈਆਂ ਹੋਣ ਤੇ ਬਾਅਦ ਚ ਲੋਕਾਂ ਦੇ ਕੰਮ ਨਾ ਆਏ ਹੋਣ, ਤੇ ਫਿਰ ਉਹ ਇਸ਼ੂ ਦੇ ਉੱਤੇ ਕਿਵੇਂ ਆਉਣਗੇ? ਇਸ਼ੂ ਦੇ ਉੱਤੇ ਤਾਂ ਉਹ ਪਾਰਟੀ ਆਉਂਦੀ ਹੈ। ਅਸੀਂ ਜਿਹੜੀ ਦੋ ਹਜ਼ਾਰ ਸਤਾਰਾਂ ਦੀ ਜਾਂ ਬਾਈ ਦੀ ਇਲੈਕਸ਼ਨ ਸੀ, ਆਪਣੇ ਕੰਮ ਤੇ ਲੜੀ ਸੀ। ਅਸੀਂ ਇੱਕ ਇੱਕ ਚੀਜ਼ ਗਿਣਾਉਂਦੇ ਸੀ ਕਿ ਆਹ ਕੰਮ ਅਸੀਂ ਕੀਤਾ, ਆਹ ਕੰਮ ਕੀਤਾ। ਇਹ ਉਦੋਂ ਵੀ ਕੂੜ ਪ੍ਰਚਾਰ ਫੈਲਾਉਣ ਵਾਸਤੇ, ਝੂਠ ਫੈਲਾਉਣ ਵਾਸਤੇ ਨਵੇਂ ਜਿਹੜੇ ਗਲਤ ਮੁੱਦੇ, ਧਾਰਮਿਕ ਮੁੱਦੇ ਬਣਾਉਣ ਵਾਲੇ ਪਾਸੇ ਲੱਗੇ ਸੀ। ਇਸ ਕਰਕੇ ਵੋਟਾਂ ਤਾਂ ਗੁੰਮਰਾਹਕੁੰਨ ਪ੍ਰਚਾਰ ਕਰਕੇ ਲੈ ਲਈਆਂ। ਹੁਣ ਜਨਤਾ ਜਵਾਬ ਦੇ ਮੰਗਦੀ ਹੈ। ਜਵਾਬ ਵਾਲੇ ਪਾਸੇ ਕੋਈ ਜਾਣਾ ਨਹੀਂ ਚਾਹੁੰਦਾ। ਜਵਾਬ ਕਿਸੇ ਗੱਲ ਦਾ ਹੈ ਹੀ ਨਹੀਂ, ਨਾ ਕੇਂਦਰ ਸਰਕਾਰ ਕੋਲੇ, ਨਾ ਕਾਂਗਰਸ ਦੀ ਜਿਹੜੀ ਪੰਜ ਸਾਲ ਸਰਕਾਰ ਚੱਲੀ ਉਹਦੇ ਕੋਲੇ, ਨਾ ਆਮ ਆਦਮੀ ਪਾਰਟੀ ਕੋਲੇ। ਤੇ ਜਦੋਂ ਜਵਾਬ ਨਾ ਹੋਵੇ ਫਿਰ ਇੱਧਰ ਉੱਧਰ ਦੀਆਂ ਮਾਰ ਕੇ ਜਿਹੜਾ ਟਾਈਮ ਪੂਰਾ ਕਰਨ।
ਤੁਸੀਂ ਵੀ ਨਾਲ ਬਰਾਬਰ ਤੇ ਚੱਲਦੇ ਪਏ ਹੋ।
ਵੇਖੋ, ਗੱਲ ਆ ਵੀ ਜਿਹੜੀਆਂ ਪਾਰਟੀਆਂ ਦੇ ਨਾਲ ਅੱਜ ਸਾਡਾ ਮੁਕਾਬਲਾ ਆ, ਹੁਣ ਚੋਣ ਮੈਨੀਫੈਸਟੋ ਦੀ ਗੱਲ ਕਰਦੇ ਨੇ, ਤੇ ਜੇ ਤੇ ਪਹਿਲੇ ਚੋਣ ਮੈਨੀਫੈਸਟੋ ਪੂਰੇ ਹੋਏ ਹੋਣ ਫਿਰ ਤੇ ਨਵੇਂ ਤੇ ਲੋਕੀ ਇਤਬਾਰ ਕਰਨਗੇ।
ਤੇ ਇਸ ਕਰਕੇ ਬੜਾ ਵੱਡਾ ਲੋਕਾਂ ਵਿੱਚ ਦੂਜੀਆਂ ਪਾਰਟੀਆਂ ਦੇ ਪ੍ਰਤੀ ਰੋਸ ਆ ਤੇ ਸਾਨੂੰ ਬੜਾ ਹੰਗਾਰਾ ਮਿਲ ਰਿਹਾ ਤੇ ਲੋਕੀ ਚੇਂਜ ਚਾਹੁੰਦੇ ਸੀ, ਉਹ ਚੇਂਜ ਕਰਕੇ ਪਹਿਲਾਂ ਲੋਕਾਂ ਵੇਖ ਲਈ। ਸੋ ਇਸ ਕਰਕੇ ਅਸੀਂ ਯਕੀਨ ਨਾਲ ਕਹਿ ਸਕਦੇ ਹਾਂ ਕਿ ਸਾਡੇ ਚੀਮਾ ਸਾਹਿਬ ਜੋ ਤੱਕੜੀ ਨਿਸ਼ਾਨ ਤੇ ਚੋਣ ਲੜ ਰਹੇ ਨੇ, ਇਹ ਜਿੱਤਣਗੇ।
ਪੰਜਾਬ ਦੇ ਵਿੱਚ ਕੈਂਪੇਨ ਕਰਦਾ ਪਿਆ, ਤੁਸੀਂ ਕਿੱਦਾਂ ਸਮਝਦੇ ਹੋ, ਤੁਹਾਡੇ ਕਮਾਂਡ ਵੀ ਉਸ ਹਲਕੇ ਦੀ?
ਦੇਖੋ, ਗੁਰੂ ਰਾਮਦਾਸ ਜੀ ਦੀ ਇੰਨੀ ਕਿਰਪਾ ਹੈ ਕਿ ਜੇ ਪ੍ਰਤਾਪ ਬਾਜਵਾ ਕਹਿ ਰਿਹਾ ਨਾ ਤੇ ਉਹ ਪੰਜਾਬ 'ਚ ਹੀ ਕਰੇਗਾ, ਕਾਦੀਆਂ ਹਲਕੇ 'ਚੋਂ ਨਹੀਂ ਜਿੱਤਦਾ। ਕਾਦੀਆਂ ਤੀਜੇ ਨੰਬਰ ਤੇ ਹੈਗਾ, ਮੈਂ ਗੱਲ ਦਾਅਵੇ ਨਾਲ ਕਹਿਣਾ, ਕਿਉਂਕਿ ਗੁਰੂ ਦੀ ਕਿਰਪਾ ਦੇ ਨਾਲ ਬੱਬੇ ਵਾਲੀ ਸਾਹਿਬ ਦਾ ਆਸ਼ੀਰਵਾਦ ਹੈ, ਚੀਮਾ ਸਾਹਿਬ ਦਾ ਆਸ਼ੀਰਵਾਦ ਹੈ, ਸਾਡੀ ਪੂਰੀ ਟੀਮ। ਮੈਂ ਹਲਕੇ 'ਚ ਨਹੀਂ, ਜੋ ਮੈਂ ਚੀਮਾ ਸਾਹਿਬ ਦੇ ਨਾਲ ਵੀ ਰਿਹਾ ਤਿੰਨ ਚਾਰ ਦਿਨ ਪਠਾਨਕੋਟ ਤੱਕ, ਲੋਕਾਂ ਦੇ ਵਿੱਚ ਬੜਾ ਵੱਡਾ ਉਤਸ਼ਾਹ ਹੈ, ਕਿਉਂਕਿ ਲੋਕਾਂ ਨੇ ਬਦਲਾਅ ਲਿਆ ਕੇ ਵੀ ਵੇਖ ਲਿਆ। ਪਹਿਲੀਆਂ ਸਰਕਾਰਾਂ ਵਿੱਚ ਕੁਦਰਤੀ ਇਤਿਹਾਸ ਦੀ ਸੂਈ ਜਿਹੜੀ ਹੈ ਘੁੰਮਦੀ ਹੈ ਕੁਝ ਸਮੇਂ ਬਾਅਦ, ਤੇ ਕੋਈ ਵੀ ਜਿਹੜਾ ਜਿੰਦੀ ਜਾਗਦੀ ਜ਼ਮੀਰ ਵਾਲਾ ਵਾ ਕਾਂਗਰਸ ਨੂੰ ਜਾਂ ਦੂਜੀਆਂ ਪਾਰਟੀਆਂ ਨੂੰ ਵੋਟ ਨਹੀਂ ਪਾਏਗਾ ਜਿਹੜੀਆਂ ਧਰਮ ਦੇ ਨਾਂ ਤੇ ਰਾਜਨੀਤੀ ਕਰਦੀਆਂ। ਅਕਾਲੀ ਦਲ ਨੂੰ ਵੱਧ ਤੋਂ ਵੱਧ ਵੋਟਾਂ ਪੈਣ।
ਸੋ ਇਹ ਸਨ ਦਲਜੀਤ ਸਿੰਘ ਚੀਮਾ, ਸ਼੍ਰੋਮਣੀ ਅਕਾਲੀ ਦਲ ਦੇ ਐਮਪੀ ਦੇ ਉਮੀਦਵਾਰ, ਔਰ ਅੱਜ ਉਹਨਾਂ ਨੇ ਨੋਮੀਨੇਸ਼ਨ ਫਾਈਲ ਕੀਤੀ। ਉਹਨਾਂ ਨੇ ਕਿਹਾ ਬਈ ਹੁਣ ਨੋਮੀਨੇਸ਼ਨ ਫਾਈਲ ਹੋਈ ਆ ਔਰ ਹੁਣ ਤਾਂ ਹੋਰ ਖੁੱਲ੍ਹ ਕੇ ਅਸੀਂ ਜਿਹੜਾ ਚੋਣ ਪ੍ਰਚਾਰ ਵੀ ਕਰਾਂਗੇ ਔਰ ਜਿਹੜਾ ਵੱਖਰੇ ਵੱਖਰੇ ਇਲਾਕਿਆਂ ਦੇ ਵਿੱਚ ਵੀ ਜਾਵਾਂਗੇ ਤਾਂ ਕਿ ਜਿਹੜਾ ਇਸ ਚੋਣ ਪ੍ਰਚਾਰ ਨੂੰ ਹੋਰ ਵੀ ਹੁਲਾਰਾ ਮਿਲ ਸਕੇ। ਔਰ ਉਹ ਕਹਿੰਦੇ ਵੀ ਵਰਕਰਾਂ ਦੇ ਵਿੱਚ ਇੰਨਾ ਉਤਸ਼ਾਹ ਹੈ ਕਿਉਂਕਿ ਪਿਛਲੇ ਕਈ ਦਹਾਕਿਆਂ ਤੋਂ ਪਹਿਲੀ ਵਾਰ ਸ਼੍ਰੋਮਣੀ ਅਕਾਲੀ ਦਲ ਦਾ ਆਪਣਾ ਜਿਹੜਾ ਉਮੀਦਵਾਰ ਉਤਾਰਿਆ ਗਿਆ, ਕਿਉਂਕਿ ਇਸ ਤੋਂ ਪਹਿਲਾਂ ਸਾਂਝਾ ਉਮੀਦਵਾਰ ਹੁੰਦਾ ਸੀ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਚੋਣ ਹਮੇਸ਼ਾ ਰਲ ਕੇ ਰਲਦੇ ਰਹੇ ਨੇ। ਸੋ ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ ਬਈ ਊਂਠ ਕਿਸ ਕਰਵਟ ਬਹਿੰਦਾ ਹੈ। ਸੋ ਫਿਲਹਾਲ ਦੇ ਲਈ ਇੰਨਾ ਹੀ। ਕੈਮਰਾਮੈਨ ਰਾਹੁਲ ਦੇ ਨਾਲ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ, ਗੁਰਦਾਸਪੁਰ। ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ ਜੀ। ਗੁਰਦਾਸਪੁਰ ਡੀਸੀ ਆਫਿਸ ਮੌਜੂਦ ਹਾਂ, ਜਿੱਥੇ ਸਾਡੇ ਨਾਲ ਦਲਜੀਤ ਸਿੰਘ ਚੀਮਾ ਜੀ। ਚੀਮਾ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਹਾਂਜੀ ਹਾਂਜੀ ਕਰ ਰਹੇ ਜੀ।
ਕਰਿਆ ਜੀ ਨੋਮੀਨੇਸ਼ਨ ਫਾਈਲ?
ਅਕਾਲ ਪੁਰਖ ਦੀ ਬਖਸ਼ਿਸ਼ ਸਦਕਾ ਸਾਥੀਆਂ ਨੂੰ ਨਾਲ ਲੈ ਕੇ ਨੋਮੀਨੇਸ਼ਨ ਫਾਈਲ ਕਰ।
ਸੋ ਵਧੀਆ ਚੱਲ ਰਿਹਾ ਜੀ ਚੋਣ ਪ੍ਰਚਾਰ?
ਬਹੁਤ ਅੱਛਾ, ਤੁਸੀਂ ਕਈ ਵਾਰੀ ਕਵਰ ਵੀ ਕੀਤਾ। ਬਹੁਤ ਜੋਸ਼ ਦੇ ਨਾਲ ਔਰ ਇਕਜੁੱਟਤਾ ਦੇ ਨਾਲ ਸਾਰੀ ਪਾਰਟੀ ਜਿਹੜੀ ਆ ਉਹ ਦਿਨ ਰਾਤ ਲੱਗੀ ਹੋਈ ਹੈ। ਇਸ ਕਰਕੇ ਸਾਰੀ ਪਾਰਟੀ ਦਾ ਵੀ ਮੈਂ ਧੰਨਵਾਦ ਕਰਦਾ, ਸਾਥੀਆਂ ਦਾ ਧੰਨਵਾਦ ਕਰਦਾ ਔਰ ਜਨਤਾ ਦਾ ਧੰਨਵਾਦ ਕਰਦਾ। ਦੇਖੋ, ਅਕਾਲ ਪੁਰਖ ਦੀ ਬਖਸ਼ਿਸ਼ ਸਦਕਾ ਆਪਣੇ ਸੀਨੀਅਰ ਸਾਥੀਆਂ ਨੂੰ ਨਾਲ ਲੈ ਕੇ ਤੇ ਨੋਮੀਨੇਸ਼ਨ ਦਾ ਜਿਹੜਾ ਕਾਰਜ ਆ ਉਹ ਪੂਰਾ ਹੋ ਗਿਆ। ਬੜੀ ਖੁਸ਼ੀ ਹੈ, ਲੋਕਾਂ ਵੱਲੋਂ ਬਹੁਤ ਵਧੀਆ ਹੁੰਗਾਰਾ। ਪੰਦਰਾਂ ਅਪ੍ਰੈਲ ਤੋਂ ਕੰਮ ਸ਼ੁਰੂ ਕੀਤਾ ਸੀ ਤੇ ਇੱਕ ਦਿਨ ਵੀ ਬੈਠਣ ਨੂੰ ਨਹੀਂ ਮਿਲਿਆ, ਇੰਨਾ ਜੋਸ਼ ਹੈ ਵਰਕਰਾਂ ਦੇ ਵਿੱਚ।
ਔਰ ਸਾਰੀ ਲੀਡਰਸ਼ਿਪ ਨੌ ਹਲਕਿਆਂ ਦੇ ਵਿੱਚ ਇਕਜੁੱਟ ਹੋ ਕੇ ਦਿਨ ਰਾਤ ਲੱਗੀ ਹੋਈ ਹੈ ਔਰ ਪਬਲਿਕ ਦੇ ਵਿੱਚ ਵੀ ਬਹੁਤ ਵੱਡਾ ਜੋਸ਼ ਹੈ। ਬੜੀ ਦੇਰ ਬਾਅਦ ਲੋਕੀ ਹੁਣ ਉੱਠ ਖੜੇ ਹੋਏ ਆ ਕਿ ਇਸ ਤਰ੍ਹਾਂ ਜਿਸ ਤਰੀਕੇ ਪੰਜਾਬ ਦੇ ਵਿੱਚ ਸਰਕਾਰ ਨੂੰ ਚਲਾਇਆ ਜਾ ਰਿਹਾ, ਜਾਂ ਜੋ ਕੁਝ ਕੇਂਦਰ ਸਰਕਾਰ ਕਰ ਰਹੀ ਹੈ, ਜਾਂ ਜੋ ਕੁਝ ਕਾਂਗਰਸ ਪਹਿਲਾਂ ਲੋਕਾਂ ਨਾਲ ਵਿਸ਼ਵਾਸਘਾਤ ਕਰ ਗਈ, ਕਿ ਹੁਣ ਤਗੜੇ ਹੋ ਕੇ ਤੇ ਉਹਨਾਂ ਪਾਰਟੀਆਂ ਦੇ ਨਾਲ ਖੜਨਾ ਚਾਹੀਦਾ ਜਿਹੜੀਆਂ ਲੋਕਾਂ ਦੇ ਕੰਮ ਆਉਂਦੀਆਂ। ਇਸ ਕਰਕੇ ਜਨਤਾ ਦਾ ਧੰਨਵਾਦ ਹੈ। ਮੇਰੇ ਖਿਆਲ ਹੁਣ ਜੋਸ਼ ਹੋਰ ਵੱਧ ਜਾਏਗਾ ਨੋਮੀਨੇਸ਼ਨ ਤੋਂ ਬਾਅਦ ਔਰ ਦਿਨ ਰਾਤ ਮਿਹਨਤ ਕਰਕੇ ਤੇ ਸੀਟ ਅਸੀਂ ਜਿੱਤਾਂਗੇ।
ਮੈਂ ਸਭ ਇਦਾਂ ਲੱਗ ਰਿਹਾ ਕਿ ਇਸ਼ੂ ਬੇਸਡ ਪੋਲਿਟਿਕਸ ਆਪਾਂ ਪਰੇ ਜਾ ਰਹੇ।
ਦੇਖੋ, ਗੱਲ ਇਹ ਹੈ ਨਾ ਕਿ ਜਦੋਂ ਰੂਲਿੰਗ ਪਾਰਟੀਆਂ ਕੋਲੇ ਕਿਸੇ ਵੀ ਗੱਲ ਦਾ ਜਵਾਬ ਨਾ ਹੋ, ਜਦੋਂ ਪਾਰਟੀਆਂ ਨੇ ਗੁੰਮਰਾਹਕੁੰਨ ਪ੍ਰਚਾਰ ਕਰਕੇ ਵੋਟਾਂ ਲੈ ਲਈਆਂ ਹੋਣ ਤੇ ਬਾਅਦ ਚ ਲੋਕਾਂ ਦੇ ਕੰਮ ਨਾ ਆਏ ਹੋਣ, ਤੇ ਫਿਰ ਉਹ ਇਸ਼ੂ ਦੇ ਉੱਤੇ ਕਿਵੇਂ ਆਉਣਗੇ? ਇਸ਼ੂ ਦੇ ਉੱਤੇ ਤਾਂ ਉਹ ਪਾਰਟੀ ਆਉਂਦੀ ਹੈ। ਅਸੀਂ ਜਿਹੜੀ ਦੋ ਹਜ਼ਾਰ ਸਤਾਰਾਂ ਦੀ ਜਾਂ ਬਾਈ ਦੀ ਇਲੈਕਸ਼ਨ ਸੀ, ਆਪਣੇ ਕੰਮ ਤੇ ਲੜੀ ਸੀ। ਅਸੀਂ ਇੱਕ ਇੱਕ ਚੀਜ਼ ਗਿਣਾਉਂਦੇ ਸੀ ਕਿ ਆਹ ਕੰਮ ਅਸੀਂ ਕੀਤਾ, ਆਹ ਕੰਮ ਕੀਤਾ। ਇਹ ਉਦੋਂ ਵੀ ਕੂੜ ਪ੍ਰਚਾਰ ਫੈਲਾਉਣ ਵਾਸਤੇ, ਝੂਠ ਫੈਲਾਉਣ ਵਾਸਤੇ ਨਵੇਂ ਜਿਹੜੇ ਗਲਤ ਮੁੱਦੇ, ਧਾਰਮਿਕ ਮੁੱਦੇ ਬਣਾਉਣ ਵਾਲੇ ਪਾਸੇ ਲੱਗੇ ਸੀ। ਇਸ ਕਰਕੇ ਵੋਟਾਂ ਤਾਂ ਗੁੰਮਰਾਹਕੁੰਨ ਪ੍ਰਚਾਰ ਕਰਕੇ ਲੈ ਲਈਆਂ, ਹੁਣ ਜਨਤਾ ਜਵਾਬ ਦੇ ਮੰਗਦੀ ਹੈ। ਜਵਾਬ ਵਾਲੇ ਪਾਸੇ ਕੋਈ ਜਾਣਾ ਨਹੀਂ ਚਾਹੁੰਦਾ। ਜਵਾਬ ਕਿਸੇ ਗੱਲ ਦਾ ਹੈ ਹੀ ਨਹੀਂ, ਨਾ ਕੇਂਦਰ ਸਰਕਾਰ ਕੋਲੇ, ਨਾ ਕਾਂਗਰਸ ਦੀ ਜਿਹੜੀ ਪੰਜ ਸਾਲ ਸਰਕਾਰ ਚੱਲੀ ਉਹਦੇ ਕੋਲੇ, ਨਾ ਆਮ ਆਦਮੀ ਪਾਰਟੀ ਕੋਲੇ। ਤੇ ਜਦੋਂ ਜਵਾਬ ਨਾ ਹੋਵੇ ਫਿਰ ਇੱਧਰ ਉੱਧਰ ਦੀਆਂ ਮਾਰ ਕੇ ਜਿਹੜਾ ਟਾਈਮ ਪੂਰਾ ਕਰਨ।
ਤੁਸੀਂ ਵੀ ਨਾਲ ਬਰਾਬਰ ਤੇ ਚੱਲਦੇ ਪਏ ਹੋ।
ਵੇਖੋ, ਗੱਲ ਆ ਵੀ ਜਿਹੜੀਆਂ ਪਾਰਟੀਆਂ ਦੇ ਨਾਲ ਅੱਜ ਸਾਡਾ ਮੁਕਾਬਲਾ ਆ, ਹੁਣ ਚੋਣ ਮੈਨੀਫੈਸਟੋ ਦੀ ਗੱਲ ਕਰਦੇ ਨੇ ਤੇ ਜੇ ਤੇ ਪਹਿਲੇ ਚੋਣ ਮੈਨੀਫੈਸਟੋ ਪੂਰੇ ਹੋਏ ਹੋਣ ਫਿਰ ਤੇ ਨਵੇਂ ਤੇ ਲੋਕੀ ਇਤਬਾਰ ਕਰਨਗੇ। ਤੇ ਇਸ ਕਰਕੇ ਬੜਾ ਵੱਡਾ ਲੋਕਾਂ ਵਿੱਚ ਦੂਜੀਆਂ ਪਾਰਟੀਆਂ ਦੇ ਪ੍ਰਤੀ ਰੋਸ ਆ ਤੇ ਸਾਨੂੰ ਬੜਾ ਹੰਗਾਰਾ ਮਿਲ ਰਿਹਾ ਤੇ ਲੋਕੀ ਚੇਂਜ ਚਾਹੁੰਦੇ ਸੀ, ਉਹ ਚੇਂਜ ਕਰਕੇ ਪਹਿਲਾਂ ਲੋਕਾਂ ਵੇਖ ਲਈ। ਸੋ ਇਸ ਕਰਕੇ ਅਸੀਂ ਯਕੀਨ ਨਾਲ ਕਹਿ ਸਕਦੇ ਹਾਂ ਕਿ ਸਾਡੇ ਚੀਮਾ ਸਾਹਿਬ ਜੋ ਤੱਕੜੀ ਨਿਸ਼ਾਨ ਤੇ ਚੋਣ ਲੜ ਰਹੇ ਨੇ, ਇਹ ਜਿੱਤਣਗੇ।
ਪੰਜਾਬ ਦੇ ਵਿੱਚ ਕੈਂਪੇਨ ਕਰਦਾ ਪਿਆ, ਤੁਸੀਂ ਕਿੱਦਾਂ ਸਮਝਦੇ ਹੋ, ਤੁਹਾਡੇ ਕਮਾਂਡ ਵੀ ਉਸ ਹਲਕੇ ਦੀ?
ਦੇਖੋ, ਗੁਰੂ ਰਾਮਦਾਸ ਜੀ ਦੀ ਇੰਨੀ ਕਿਰਪਾ ਹੈ ਕਿ ਜੇ ਪ੍ਰਤਾਪ ਬਾਜਵਾ ਕਹਿ ਰਿਹਾ ਨਾ ਤੇ ਉਹ ਪੰਜਾਬ 'ਚ ਹੀ ਕਰੇਗਾ, ਕਾਦੀਆਂ ਹਲਕੇ 'ਚੋਂ ਨਹੀਂ ਜਿੱਤਦਾ, ਕਾਦੀਆਂ ਤੀਜੇ ਨੰਬਰ ਤੇ ਆਏਗਾ। ਮੈਂ ਗੱਲ ਦਾਅਵੇ ਨਾਲ ਕਹਿਣਾ, ਕਿਉਂਕਿ ਗੁਰੂ ਦੀ ਕਿਰਪਾ ਦੇ ਨਾਲ ਬੱਬੇ ਵਾਲੀ ਸਾਹਿਬ ਦਾ ਆਸ਼ੀਰਵਾਦ ਹੈ, ਚੀਮਾ ਸਾਹਿਬ ਦਾ ਆਸ਼ੀਰਵਾਦ ਹੈ, ਸਾਡੀ ਪੂਰੀ ਟੀਮ। ਮੈਂ ਹਲਕੇ 'ਚ ਨਹੀਂ, ਜੋ ਮੈਂ ਚੀਮਾ ਸਾਹਿਬ ਦੇ ਨਾਲ ਵੀ ਰਿਹਾ ਤਿੰਨ ਚਾਰ ਦਿਨ ਪਠਾਨਕੋਟ ਤੱਕ, ਲੋਕਾਂ ਦੇ ਵਿੱਚ ਬੜਾ ਵੱਡਾ ਉਤਸ਼ਾਹ ਹੈ, ਕਿਉਂਕਿ ਲੋਕਾਂ ਨੇ ਬਦਲਾਅ ਲਿਆ ਕੇ ਵੀ ਵੇਖ ਲਿਆ। ਪਹਿਲੀਆਂ ਸਰਕਾਰਾਂ ਵਿੱਚ ਕੁਦਰਤੀ ਇਤਿਹਾਸ ਦੀ ਸੂਈ ਜਿਹੜੀ ਹੈ ਘੁੰਮਦੀ ਹੈ ਕੁਝ ਸਮੇਂ ਬਾਅਦ, ਤੇ ਕੋਈ ਵੀ ਜਿਹੜਾ ਜਿੰਦੀ ਜਾਗਦੀ ਜ਼ਮੀਰ ਵਾਲਾ ਵਾ ਕਾਂਗਰਸ ਨੂੰ ਜਾਂ ਦੂਜੀਆਂ ਪਾਰਟੀਆਂ ਨੂੰ ਵੋਟ ਨਹੀਂ ਪਾਏਗਾ ਜਿਹੜੀਆਂ ਧਰਮ ਦੇ ਨਾਂ ਤੇ ਰਾਜਨੀਤੀ ਕਰਦੀਆਂ। ਅਕਾਲੀ ਦਲ ਨੂੰ ਵੱਧ ਤੋਂ ਵੱਧ ਵੋਟਾਂ ਪੈਣ।
ਸੋ ਇਹ ਸਨ ਦਲਜੀਤ ਸਿੰਘ ਚੀਮਾ, ਸ਼੍ਰੋਮਣੀ ਅਕਾਲੀ ਦਲ ਦੇ ਐਮਪੀ ਦੇ ਉਮੀਦਵਾਰ, ਔਰ ਅੱਜ ਉਹਨਾਂ ਨੇ ਨੋਮੀਨੇਸ਼ਨ ਫਾਈਲ ਕੀਤੀ। ਉਹਨਾਂ ਨੇ ਕਿਹਾ ਬਈ ਹੁਣ ਨੋਮੀਨੇਸ਼ਨ ਫਾਈਲ ਹੋਈ ਆ ਔਰ ਹੁਣ ਤਾਂ ਹੋਰ ਖੁੱਲ੍ਹ ਕੇ ਅਸੀਂ ਜਿਹੜਾ ਚੋਣ ਪ੍ਰਚਾਰ ਵੀ ਕਰਾਂਗੇ ਔਰ ਜਿਹੜਾ ਵੱਖਰੇ ਵੱਖਰੇ ਇਲਾਕਿਆਂ ਦੇ ਵਿੱਚ ਵੀ ਜਾਵਾਂਗੇ ਤਾਂ ਕਿ ਜਿਹੜਾ ਇਸ ਚੋਣ ਪ੍ਰਚਾਰ ਨੂੰ ਹੋਰ ਵੀ ਹੁਲਾਰਾ ਮਿਲ ਸਕੇ। ਔਰ ਉਹ ਕਹਿੰਦੇ ਵੀ ਵਰਕਰਾਂ ਦੇ ਵਿੱਚ ਇੰਨਾ ਉਤਸ਼ਾਹ ਹੈ ਕਿਉਂਕਿ ਪਿਛਲੇ ਕਈ ਦਹਾਕਿਆਂ ਤੋਂ ਪਹਿਲੀ ਵਾਰ ਸ਼੍ਰੋਮਣੀ ਅਕਾਲੀ ਦਲ ਦਾ ਆਪਣਾ ਜਿਹੜਾ ਉਮੀਦਵਾਰ ਉਤਾਰਿਆ ਗਿਆ, ਕਿਉਂਕਿ ਇਸ ਤੋਂ ਪਹਿਲਾਂ ਸਾਂਝਾ ਉਮੀਦਵਾਰ ਹੁੰਦਾ ਸੀ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਚੋਣ ਹਮੇਸ਼ਾ ਰਲ ਕੇ ਰਲਦੇ ਰਹੇ ਨੇ। ਸੋ ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ ਬਈ ਊਂਠ ਕਿਸ ਕਰਵਟ ਬਹਿੰਦਾ ਹੈ। ਸੋ ਫਿਲਹਾਲ ਦੇ ਲਈ ਇੰਨਾ ਹੀ। ਕੈਮਰਾਮੈਨ ਰਾਹੁਲ ਦੇ ਨਾਲ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ, ਗੁਰਦਾਸਪੁਰ।